ਟ੍ਰੇਨ ਦੇ ਵਿੱਚ ਬੰਦੇ ਨੇ ਵੇਖਿਆ, ਉਹ ਕਹਿੰਦਾ ਸਾਹਮਣੇ ਇਹ ਸੇਠ ਹੈ ਤੇ ਸੇਠ ਤੋਂ ਮੈਂ ਇਹਦੇ ਕੋਲ ਹੈਗੇ ਐ ਹੀਰੇ ਤੇ ਮੈਂ ਹੀਰੇ ਚੁਰਾਉਣੇ ਆ, ਤੇ ਕਰਾਂ ਕੀ, ਹੀਲਾ ਕੀ ਕਰਾਂ? ਕਹਿੰਦਾ ਜਦੋਂ ਸੌਏਗਾ ਫਿਰ ਚੋਰੀ ਕਰਾਂਗੇ। ਰਾਤ ਪਈ ਵੀ ਰਾਤ ਨੂੰ ਉੱਠਾਂਗੇ। ਚੋਰ ਪਹਿਲਾਂ ਸੌਂ ਗਿਆ ਵੀ ਦੋ ਦਿਨ ਦਾ ਸਫ਼ਰ ਹੈ, ਸਾਹਮਣੇ ਹੈਗਾ ਇਹ ਕਿੱਧਰ ਭੱਜਣ ਲੱਗਿਆ। ਚੋਰ ਸੌਂ ਗਿਆ ਵੀ ਅੱਜ ਦਿਨੇ ਸੌਂ ਲਓ, ਰਾਤ ਨੂੰ ਆਪਾਂ ਜਾਗਣਾ। ਚੋਰ ਰਾਤ ਨੂੰ ਜਾਗਦੇ ਆ, ਜਾਂ ਕੋਈ ਜਾਗਦਾ ਹੈ ਚੋਰ ਲੁਟੇਰਾ ਓਟ ਪਰਛਾਵਿਆਂ ਦੀ, ਜਾਂ ਕੋਈ ਜਾਗਦਾ ਪ੍ਰੇਮ ਬਾਜੀ ਹਾਰਿਆ ਸੱਲ ਸਹਿੰਦਾ ਬਿਰ ਹੋਵੇ। ਕਹਿੰਦੇ ਜਾਗਦੇ ਆ ਲੋਕ। ਉਹ ਜਾਗਿਆ ਸਾਰੀ ਰਾਤ। ਉਹ ਜਦੋਂ ਸੁੱਤਾ ਪਿਆ ਸੀ ਚੋਰ ਸ਼ਾਮ ਨੂੰ ਵੀ ਰਾਤ ਨੂੰ ਜਾਗਾਂਗੇ, ਉਹਨੂੰ ਸੇਠ ਨੂੰ ਆ ਗਈ ਜਾਗ। ਉਹ ਕਹਿੰਦਾ ਹੀਰੇ ਬੜੇ ਮਹਿੰਗੇ ਐ, ਬੰਦਿਆਂ ਦਾ ਪਤਾ ਨਹੀਂ ਲੱਗਦਾ ਰੱਖਾਂ ਕਿੱਥੇ, ਬੰਦਾ ਤੇ ਇੱਕੋ ਹੀ ਐ ਮੇਰੇ ਸਾਹਮਣੇ। ਉਹਨੇ ਪਤਾ ਕੀ ਕੀਤਾ, ਉਹਨੇ ਆਪਣੇ ਹੀਰੇ ਕੱਢੇ, ਚੋਰ ਸੁੱਤਾ ਪਿਆ ਸੀ ਉਹਦੀ ਜੇਬ 'ਚ ਪਾਤੇ, ਚੋਰ ਦੀ ਜੇਬ। ਚੋਰ ਉਹ ਜੇਬ 'ਚ ਪਾ ਕੇ ਤੇ ਸੇਠ ਆਰਾਮ ਨਾਲ ਸੌਂ ਗਿਆ। ਹੁਣ ਕਿਹਦਾ ਉੱਠਣ ਦਾ ਟਾਈਮ ਹੋ ਗਿਆ? ਚੋਰ ਦਾ। ਉਹਨੇ ਸਮਾਨ ਆ ਵੀ ਫੋਲ, ਆ ਵੀ ਫੋਲ, ਆ ਵੀ ਫੋਲ, ਕਿਤੋਂ ਨਾ ਲੱਭੇ। ਥੱਕ ਗਿਆ ਚਾਰ ਵਜੇ ਤੱਕ, ਕਹਿੰਦਾ ਬੰਦਾ ਉੱਠਣ ਵਾਲਾ ਹੋ ਗਿਆ, ਇਹਦੇ ਹੀਰੇ ਨਹੀਂ ਲੱਭਦੇ। ਇੱਕ ਇੱਕ ਚੀਜ਼ ਫੋਲਤੀ। ਹੁਣ ਕੀ ਹੋਇਆ, ਉਹ ਅੱਕ ਥੱਕ ਕੇ ਨਹੀਂ ਲੱਭੇ ਜਦੋਂ ਚੋਰ ਸੌਂ ਗਿਆ। ਹੋਈ ਦੁਪਹਿਰ, ਹੁਣ ਉਹਦੇ ਜਾਗਣ ਦਾ ਟਾਈਮ ਹੋ ਗਿਆ, ਉਹ ਜਾਗ ਪਿਆ। ਉਹਨੇ ਆਪਣੇ ਹੀਰੇ ਆਰਾਮ ਨਾਲ ਉਹਦੀ ਜੇਬ ਚੋਂ ਕੱਢੇ, ਠੀਕ ਨੇ ਸਾਰੇ, ਚਲੋ। ਹੁਣ ਉਹਨੇ ਫੇਰ ਸੌਣਾ ਸੀ। ਉਹਨੇ ਕਿਹਾ ਹੁਣ ਕਿੱਥੇ ਸਾਂਭਾਂ? ਕਹਿੰਦਾ ਉਹੀ ਟਿਕਾਣਾ ਠੀਕ ਹੈ। ਉਹਦੀ ਜੇਬ 'ਚ ਹੀ ਫੇਰ ਪਾਤੇ, ਉਹਦੀ ਜੇਬ 'ਚ ਫੇਰ ਹੀਰੇ ਪਾਤੇ। ਉਹ ਜਦੋਂ ਹੁਣ ਵੇਲਾ ਆ ਗਿਆ ਚੋਰ ਦੇ ਉੱਠਣ ਦਾ, ਉਹ ਸਾਰੇ ਲੱਭੀ ਗਿਆ, ਲੱਭੀ ਗਿਆ। ਹੱਦ ਹੋ ਗਈ ਯਾਰ, ਗਏ ਕਿੱਥੇ ਹੀਰੇ? ਹੀਰੇ ਹੈਗੇ ਆ ਇਹਦੇ ਕੋਲ, ਕੱਲੀ ਕੱਲੀ ਚੀਜ਼ ਫੋਲਤੀ, ਹੀਰੇ ਰੱਖਦਾ ਕਿੱਥੇ ਹੈ? ਅੱਕ ਥੱਕ ਕੇ ਚੋਰ ਸੌਂ ਗਿਆ। ਹੁਣ ਉਹਦੀ ਵਾਰੀ ਆਈ ਸੇਠ ਦੀ, ਉਹਨੇ ਆਪਣੇ ਹੀਰੇ ਕੱਢੇ, ਇੰਨੇ ਨੂੰ ਸਟੇਸ਼ਨ ਆ ਗਿਆ, ਦੋਵੇਂ ਉਤਰਨ ਲੱਗੇ। ਚੋਰ ਹੱਥ ਜੋੜ ਕੇ ਖੜ ਗਿਆ, ਕਹਿੰਦਾ ਮੇਰੀ ਤੋਬਾ, ਮੇਰੇ ਪਿਓ ਦੀ ਵੀ ਤੋਬਾ, ਅਸੀਂ ਨਹੀਂ ਚੋਰੀ ਕਰਦੇ ਮੁੜ ਕੇ, ਪਰ ਮੈਨੂੰ ਇੱਕ ਗੱਲ ਦੱਸ ਸੇਠਾ, ਐਂ ਦੱਸ ਦੇ ਵੀ ਹੀਰੇ ਕਿੱਥੇ ਸੀ?
ਇਹ ਦੱਸ, ਜਾਂਦਾ ਹੋਇਆ ਦੱਸ ਕੇ ਜਾ। ਉਦੋਂ ਫਿਰ ਉਹਨੇ ਕਿਹਾ, ਉਦੋਂ ਕਿਹਾ ਸੇਠ ਨੇ, ਕਹਿੰਦਾ ਕਮਲਿਆ ਬਾਹਰ ਫੋਲਦਾ ਫਿਰਦਾ ਸੀ, ਕਿਤੇ ਆਪਣੇ ਆਪ ਨੂੰ ਫੋਲ ਲੈਂਦਾ। ਉਹ ਤੂੰ ਤੇ ਮਾਲਕ ਸੀ ਮਾਲਕ, ਤੈਨੂੰ ਪਤਾ ਹੀ ਨਹੀਂ ਸੀ ਤੇਰਾ। ਤੂੰ ਆਪਣੀ ਜੇਬ ਨਹੀਂ ਵੇਖੀ, ਬਸ ਸਾਰੀਆਂ ਚੀਜ਼ਾਂ ਵੇਖ ਲਈਆਂ, ਤੂੰ ਆਪਣੇ ਆਪ ਨੂੰ ਨਹੀਂ ਵੇਖਿਆ। ਸਾਰਾ ਖਜ਼ਾਨਾ ਤੇ ਤੇਰੇ ਕੋਲ ਸੀ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਆ ਭਰੇ ਭੰਡਾਰ ਅਖੂਟ ਅਤੋਲ। ਤੇਰੇ ਕੋਲ ਖਜ਼ਾਨਾ ਭਰਿਆ ਪਿਆ ਵੀਰਾ। ਆ ਤੁਸੀਂ ਕਹਿੰਦੇ ਐ ਭਾਈ ਸਾਹਿਬ ਸਾਡੇ 'ਚ ਬੜੀ ਹਿੰਮਤ ਆ ਗਈ, ਇਹ ਕਿਤੋਂ ਬਾਹਰੋਂ ਆਈ ਹੈ ਕਿ ਤੇਰੇ ਅੰਦਰ ਸੀ? ਗੱਜ ਕੇ ਅੰਦਰ ਸੀ। ਜਿੰਮ ਕਰਨ ਜਾਂਦਾ, ਘੰਟਾ ਘੰਟਾ ਲਾ ਕੇ ਆਉਂਦਾ, ਸੈਰ ਕਰਕੇ ਆਉਂਦਾ, ਸਿਹਤ ਦਾ ਧਿਆਨ ਰੱਖਦਾ, ਉਹ ਠੋਕ ਕੇ ਜਵਾਬ ਦੇ ਦਿੰਦਾ, ਨਾ ਕਰ ਦਿੰਦਾ, ਹਾਂ ਕਰ ਦਿੰਦਾ, ਹਿੰਮਤ ਨਾ ਆਈ ਹੈ। ਇਹ ਹਿੰਮਤਾਂ ਕਿਤੇ ਬਾਹਰ ਮੈਂ ਭਰੀਆਂ ਤੇਰੇ 'ਚ ਕਿ ਤੇਰੇ ਅੰਦਰ ਸੀ? ਤੇਰੇ ਅੰਦਰ ਸੀ। ਮੈਂ ਤੇ ਚਿਣਗ ਲਾਈ ਹੈ। ਦੀਵਾ ਵੀ ਤੂੰ ਆਪ ਸੀ, ਤੇਲ ਵੀ ਤੇਰੇ ਵਿੱਚ ਹੀ ਸੀ, ਬੱਤੀ ਵੀ ਤੇਰੇ ਵਿੱਚ ਹੀ ਸੀ, ਅਸੀਂ ਤੇ ਬਾਹਰੋਂ ਮਾੜੀ ਜਿਹੀ ਚਿਣਗ ਲਾਈ ਹੈ। ਸਾਰਾ ਕੁਝ ਤੇਰੇ ਕੋਲ ਹੀ ਸੀ। ਮੈਂ ਨਹੀਂ ਬਦਲਿਆ, ਤੂੰ ਬਦਲਿਆ। ਜੋ ਕੁਝ ਹੈਗਾ ਤੇਰੇ ਕੋਲ ਸੀ, ਉਹ ਤੇਰੇ ਅੰਦਰ ਸੀ। ਮੈਂ ਤੇ ਦੱਸਿਆ ਤੈਨੂੰ ਵੀ ਐਂ ਕਰਕੇ ਵੇਖ ਭਲਾ, ਐਂ ਕਰਕੇ ਵੇਖ ਜਰਾ, ਤੂੰ ਕਰ ਲਿਆ, ਤੈਨੂੰ ਲੱਗਦਾ ਵੀ ਹਾਂ ਯਾਰ ਜ਼ਿੰਦਗੀ ਬਾਹਲੀ ਸੋਹਣੀ ਬਣਾਤੀ। ਤੈਨੂੰ ਲੱਗਦਾ ਭਾਈ ਸਾਹਿਬ ਨੇ ਬਣਾਤੀ, ਨਹੀਂ, ਤੇਰੀ ਜ਼ਿੰਦਗੀ ਸੋਹਣੀ ਤੂੰ ਆਪ ਬਣਾਈ ਹੈ, ਤੈਂ ਬਣਾਈ ਹੈ, ਤੇਰੇ ਤੇ ਸਾਰਾ ਕੁਝ, ਤੇਰੇ ਕੋਲ ਬਹੁਤ ਕੁਝ ਹੈ। ਬਸ ਪ੍ਰੋਬਲਮ ਇਹ ਹੈ ਅਸੀਂ ਬਾਹਰ ਲੱਭਿਆ, ਇੱਥੇ ਲੱਭ ਲੈ, ਇੱਥੇ ਲੱਭ ਲੈ, ਇੱਥੋਂ ਸੁੱਖ ਮਿਲੂ, ਇੱਥੋਂ ਸੁੱਖ ਮਿਲੂ, ਉਹ ਤੇਰੇ ਵਿੱਚ ਮਿਲੂ, ਤੇਰੇ ਫੈਸਲੇ, ਤੇਰੇ ਡਿਸੀਜਨ।